اج آئے آں جی کینیڈین ਸਿਟੀਜ਼ਨਾਂ ਦੇ ਫਾਰਮ ਤੇ, ਤੇ ਵਿਖਾਉਨੇ ਤੁਹਾਨੂੰ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਉਨੇ ਆਂ ਕਿ ਉਹਨਾਂ ਸਿਟੀਜ਼ਨਸ਼ਿਪ ਛੱਡ ਕੇ ਕਿਉਂ ਪੰਜਾਬ ਆਏ ਆ। ਆਓ ਸੁਣੋ ਉਹਨਾਂ ਦੇ ਕੋਲ।
ਤੇ ਉਹ 25 ਹੋਰ ਮੰਗਾਏਗਾ ਉੱਥੇ ਜਾ ਕੇ।
ਕਰਨੀ ਫੇਰ ਦਿਹਾੜੀ ਪੈਣੀ।
ਕਰਨੀ ਫੇਰ ਦਿਹਾੜੀ ਪੈਣੀ।
ਉਹ ਇਹ ਕੈਨੇਡੀਅਨ ਸਿਟੀਜ਼ਨਾਂ ਦਾ ਦੂਸਰਾ ਵੱਡਾ ਫਾਰਮ, ਕਿੰਨੀ ਸਫਾਈ ਉਹਦੇ ਲਈ ਆ, ਬਹੁਤ ਵੱਡਾ ਇਹਨਾਂ ਨੇ ਇਹ ਸੈਟਅਪ ਕੀਤਾ ਹੈ।
ਮਤਲਬ ਕਿ ਫ੍ਰੀ ਜਿਹਨੂੰ ਕਹਿੰਦੇ ਆ ਕਿ ਲੋਨ ਰਹਿਤ ਹੁੰਦਾ, ਬੰਦਾ 50 ਦੀ 60 ਦੀ ਗੇੜ 'ਚ ਹੁੰਦਾ। ਉਦੋਂ ਤੇ ਕੀ ਜੀਵਨ ਗਏ, ਪੱਲੇ ਕੁਛ ਨਹੀਂ ਰਹਿੰਦਾ।
ਪੱਲੇ ਕੁਛ ਨਹੀਂ ਰਹਿੰਦਾ।
ਚੰਗਾ ਜੀਵਨ ਜੀਣਗੇ।
ਇਹ ਆ ਗਏ ਆ ਜੀ ਆਪਾਂ ਇਹ ਕੈਨੇਡਾ ਵਾਲਿਆਂ ਦੇ ਫਾਰਮ ਦੇ ਵਿੱਚ। ਆਹ ਦੇਖੋ ਕਿੱਦਾਂ ਇਹਨਾਂ ਨੇ ਰੇਲ ਗੱਡੀ ਜਿੱਡੇ ਫਾਰਮ ਬਣਾਏ ਨੇ। ਇਹ ਗਿੱਲ ਸਾਹਿਬ ਨੇ, ਇਹ ਸੰਧੂ ਸਾਹਿਬ ਨੇ, ਤੇ ਇਹਨਾਂ ਨਾਲ ਅਗਲੀ ਗੱਲਬਾਤ ਕਰਦੇ ਆਂ ਕਿ ਪੋਲਟਰੀ ਦਾ ਧੰਦਾ ਹੀ ਇਹਨਾਂ ਨੇ ਕਿਉਂ ਚੁਣਿਆ। ਕੈਨੇਡਾ ਛੱਡ ਕੇ ਆਪਣੇ ਦੇਸ਼, ਆਪਣੇ ਵਤਨ 'ਚ ਆਏ ਆ। ਸਰਦਾਰ ਯੁੱਧਵੀਰ ਸਿੰਘ ਗਿੱਲ ਸਾਹਿਬ ਤੇ ਕਰਨ ਬਾਠ ਜੀ, ਤੁਹਾਡਾ ਦੋਵਾਂ ਦਾ Mission Punjab ਤੇ ਸਵਾਗਤ ਆ। ਮੇਰਾ ਪਹਿਲਾ ਸਵਾਲ ਯੁੱਧਵੀਰ ਸਿੰਘ ਗਿੱਲ ਜੀ ਤੁਹਾਨੂੰ ਆ ਕਿ ਤੁਸੀਂ ਕੈਨੇਡਾ 13-14 ਸਾਲ ਰਹੇ ਤੇ ਸਮੇਤ ਪਰਿਵਾਰ ਉੱਥੇ ਤੁਸੀਂ ਸਿਟੀਜ਼ਨ ਵੀ ਹੋ ਗਏ, ਤੇ ਫਿਰ ਤੁਸੀਂ ਵਾਪਸ ਪੰਜਾਬ ਕਿਉਂ ਆ ਗਏ?
ਪੰਜਾਬ ਜੀ ਵੱਡਿਆਂ ਦਾ ਮੋਹ ਖਿੱਚ ਲਿਆਇਆ। ਬਾਹਰ ਗਿਆ ਸੀ ਆਪਣੇ ਚੰਗੇ ਫਿਊਚਰ ਲਈ, ਚੰਗੇ ਦੇਸ਼ ਵਿੱਚ ਗਏ ਸੀ, ਪਰ ਉੱਥੇ ਜਾ ਕੇ ਵੇਖਿਆ ਸਾਰੀ ਦੁਨੀਆ ਹੀ ਪੈਸੇ ਦੀ ਦੌੜ 'ਚ ਲੱਗੀ ਹੋਈ ਆ। ਕੋਈ ਤੈਨੂੰ ਕੱਢ ਜਾ, ਉਹਦੇ ਪੈਰ ਖਿੱਚ ਲਾ, ਕੋਈ ਮੈਨੂੰ ਕੱਢ ਜਾ, ਉਹਦਾ ਕਰ ਲਾ। ਉੱਥੇ ਕੋਈ ਰਿਲੀਫ ਨਹੀਂ ਮਿਲਿਆ, ਉੱਥੇ ਕੋਈ ਸ਼ਾਂਤੀ ਨਹੀਂ ਮਨ ਦੀ ਮਿਲੀ। ਠੀਕ ਆ, ਕੰਮ ਵੀ ਸੈੱਟ ਹੋ ਗਿਆ, ਘਰ ਵੀ ਲੈ ਲਿਆ ਪਰਮਾਤਮਾ ਦੀ ਮਿਹਰ ਨਾਲ, ਪਰ ਇੱਕ ਮਨ ਦੀ ਸੰਤੁਸ਼ਟੀ ਹੁੰਦੀ ਨਾ, ਉੱਥੇ ਉਹ ਨਹੀਂ ਮਿਲੀ।
ਪੈਸਾ ਥੋੜ੍ਹਾ ਸਭ ਕੁਛ।
ਹਾਂ, ਉਹ ਇੱਥੇ ਵਾਪਸ ਆਣ ਕੇ ਹੀ ਜੋ ਸਕੂਨ ਮਿਲਿਆ ਪਰਿਵਾਰ 'ਚ ਰਹਿ ਕੇ, ਆਪਣੇ ਵੱਡਿਆਂ 'ਚ, ਉਹ ਇੱਥੇ ਆਣ ਕੇ ਹੀ ਮਿਲਿਆ, ਉਹ ਬਾਹਰ ਨਹੀਂ ਹੈਗਾ ਸੀ ਉਹ।
ਤੁਸੀਂ ਵੀ ਕਰਨ ਬਾਠ ਜੀ, ਕੀ ਤੁਸੀਂ ਵੀ ਯੁੱਧਵੀਰ ਗਿੱਲ ਦੀਆਂ ਇਹਨਾਂ ਗੱਲਾਂ ਨਾਲ ਸਹਿਮਤ ਹੋ?
ਬਿਲਕੁਲ ਭਾਜੀ, ਮੈਂ ਸਹਿਮਤ ਹਾਂ ਜੀ। ਵੇਖੋ, ਦੋ ਗੱਲਾਂ ਜੀਵਨ 'ਚ ਬੰਦੇ ਨੂੰ ਪੈਂਦੀਆਂ, ਇੱਕ ਸਟ੍ਰੈਸ ਤੇ ਇੱਕ ਪੈਸਾ। ਹੁਣ ਉੱਥੇ ਪੈਸਾ ਤੇ ਹੈਗਾ ਵਾ, ਪਰ ਪੈਸਾ ਕਮਾਉਣ ਲਈ ਸਟ੍ਰੈਸ ਇੰਨੀ ਜ਼ਿਆਦੀ ਆ ਕਿ ਤੁਸੀਂ ਯਕੀਨ ਨਹੀਂ ਕਰ ਸਕਦੇ। ਕੰਮ ਤੇ ਜਾਣਾ ਫਿਰ ਸਟ੍ਰੈਸ, ਕੰਮ ਤੋਂ ਆਉਣਾ ਫਿਰ ਸਟ੍ਰੈਸ, ਘਰ ਲੈ ਲਿਆ ਫਿਰ ਸਟ੍ਰੈਸ, ਮਤਲਬ ਕਿ ਸਟ੍ਰੈਸ। ਇੱਥੇ ਭਾਈ ਜੀਵਨ ਇੰਨਾ ਸੁਖਾਵਾਂ ਵਾ, ਤੇ ਮੈਨੂੰ ਲੱਗਦਾ ਬਾਕੀ ਤੇ ਦੇਣੀ ਤੇ ਪਰਮਾਤਮਾ ਨੇ ਉਮਰ, 5-7 ਸਾਲ ਜ਼ਰੂਰ ਮੈਨੂੰ ਲੱਗਦਾ ਵੱਧ ਜਾਣੇ ਆ।
ਭਾਈ, ਖਾਣੇ ਦੋ ਫੁਲਕੇ ਆ, ਪਰਮਾਤਮਾ ਸੁੱਖ ਦੇ ਦੇ ਦੇ।
ਆਹੋ।
ਜਿਹੜੇ ਧੱਕੇ ਖਾਣੇ ਆ।
ਪੈਸਾ ਕੁਛ ਨਹੀਂ ਹੁੰਦਾ ਭਾਜੀ। ਇੰਨਾ ਇੱਥੇ ਆ ਕੇ ਹੁਣ ਸਮਝ ਆਈ ਕਿ ਜੀਵਨ, ਜਿਹੜੇ ਬੰਦੇ ਇੱਥੇ ਨਹੀਂ ਨਾ ਗਏ, ਉਹ ਬਹੁਤ ਹੀ ਸਮਝਦਾਰ ਤੇ ਸਿਆਣੇ ਲੋਕ, ਉਹਨਾਂ ਨੂੰ ਪਤਾ ਕਿ ਜੀਵਨ ਕੀ ਹੁੰਦਾ।
ਬਿਲਕੁਲ।
60 ਸਾਲ ਦੀ ਉਮਰ ਆ, ਤੇ 60ਾਂ 'ਚ ਉੱਥੇ ਜਾ ਕੇ ਘਰ ਫ੍ਰੀ ਹੁੰਦਾ ਜੀ। ਤੇ ਕੀਤਾ ਤੇ ਪਾਇਆ ਕੀ? ਘਰ ਹੀ ਲੈਣ ਆਏ ਸੀ, ਰੱਬ ਨੇ ਬਖਸ਼ੀ ਉਮਰ ਘਰ ਲੈਣ ਲਈ।
ਆਪਣਾ ਘਰ ਛੱਡ ਕੇ ਫਿਰ ਘਰ ਲੈਣ ਗਏ।
ਆਪਣਾ ਪਹਿਲੋਂ ਘਰ ਬਣਾ ਲਿਆ ਇੱਥੇ ਮਾਂ ਪਿਓ ਨੇ, ਤੇ ਆਪਣਾ ਛੱਡ ਕੇ ਨਹੀਂ ਮੈਂ ਨਵਾਂ ਬਣਾਊਂ। ਤੇ ਉਹ ਕਹਿਣ ਦਾ ਮੇਰਾ ਮਤਲਬ ਹੈ ਕਿ ਜੋ ਜੀਵਨ ਇੰਡੀਆ 'ਚ ਆ, ਪੰਜਾਬ 'ਚ ਆ, ਆਪਣੇ ਦੇਸ਼ 'ਚ ਆ, ਕਿਤੇ ਨਹੀਂ ਜੇ ਹੈਗਾ। ਸਮੈਲ ਆਉਂਦੀ ਮਿੱਟੀ ਦੀ, ਤੁਹਾਨੂੰ ਹੁਣੇ ਜੇ ਸੁੰਘ ਕੇ ਦਿਖਾਈਏ ਤੇ ਮਜ਼ਾ ਆ ਜਾਊਗਾ। ਪਰ ਇਹ ਆ ਕਿ ਮੈਂ ਤੇ ਇਹੀ ਕਹੂੰ ਬੱਚਿਆਂ ਨੂੰ ਕਿ ਕੋਸ਼ਿਸ਼ ਕਰੋ ਨਾ ਜਾਓ, ਇੱਥੇ ਪੜ੍ਹੋ, ਲਿਖੋ, ਬਿਲਕੁਲ। ਇੱਥੇ ਜੌਬ ਕਰੋ।
ਕਿੰਨੇ ਓਪਰਚੁਨਿਟੀਜ਼ ਹੈਗੀਆਂ ਜੀ।
ਬਹੁਤ ਜ਼ਿਆਦਾ।
ਉੱਥੇ ਇੱਕ ਅਫਸਰ ਨਹੀਂ ਬਣ ਸਕਦਾ, ਇੱਥੇ IAS ਬਣੋ, UPSC ਦਾ ਐਗਜ਼ਾਮ ਕਲੀਅਰ ਕਰੋ। ਹੁਣ ਭੈਣ ਦੀ ਬੇਟੀ ਆ, MBBS ਕਰ ਰਹੀ ਆ, ਕੀ ਕੀ ਨਹੀਂ ਹੈਗਾ ਇੱਥੇ ਜੀ? ਸਭ ਕੁਝ ਹੈਗਾ।
ਸਟੈਂਡਰਡ ਸਕੂਲ ਵੇਖੋ, ਹਾਂ। ਇਹੋ ਜਿਹੇ ਸਕੂਲ ਹੈ ਹੀ ਨਹੀਂ ਬਾਹਰ।
ਇਹ ਗੱਲ ਤੇ ਸਹੀ ਹੈ। ਦੂਜੀ ਗੱਲ ਸਭ ਤੋਂ ਵੱਡੀ ਗਿੱਲ ਸਾਹਿਬ, ਬਾਠ ਸਾਹਿਬ, ਕਿ ਜੋ ਅਸੀਂ ਸੁਣਿਆ ਕਿ ਮਨਰਾਜ ਜੀ, ਤੁਸੀਂ ਤੇ ਸਹਿੰਦੇ ਪਰਿਵਾਰਾਂ ਚੋਂ ਸੋ ਤੇ ਆਏ, ਲੇਕਿਨ ਅੱਜ ਕੱਲ੍ਹ ਬਹੁਤਾਤ ਬੱਚੇ ਜਿਹੜੇ ਆ, ਜਿਨ੍ਹਾਂ ਦੇ ਪਰਿਵਾਰਕ ਇੰਨੀ ਆਰਥਿਕ ਪੱਖੋਂ ਤਕੜੇ ਨਹੀਂ, ਤੇ ਉਹ ਪੈਲੀਆਂ ਵੇਚ ਕੇ ਬਾਹਰ ਜਾ ਰਹੇ ਨੇ। ਤੇ ਅੱਜ ਲਗਭਗ ਮੇਰੇ ਖਿਆਲ ਨਾਲ ਜੇ ਸਟੂਡੈਂਟ ਵੀਜ਼ੇ ਦੀ ਵੀ ਗੱਲ ਕਰੀਏ ਤੇ 25 ਕੁ ਲੱਖ ਰੁਪਇਆ ਸਟਾਰਟਿੰਗ ਲੱਗ ਜਾਂਦਾ ਤੇ ਉੱਥੇ ਜਾ ਕੇ ਕੰਮ ਨਹੀਂ ਮਿਲਦਾ। ਉਹਨਾਂ ਨੌਜਵਾਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਭਾਜੀ ਵੇਖੋ, ਜਿਹਨੂੰ ਤੇ ਲੋੜ ਆ ਉਹ ਜ਼ਰੂਰ ਜਾਵੇ ਬਾਹਰ। ਜਿਹਦੇ ਕੋਲ ਪੈਲੀ ਬੰਨਾ ਵਾ ਉਹ ਬਿਲਕੁਲ ਵੇਚ ਕੇ ਨਾ ਜਾਵੇ। ਵੇਖੋ ਜੀ, 25 ਲੱਖ ਰੁਪਏ 'ਚ ਇੱਕ ਸੋਹਣਾ ਗੋਟ ਫਾਰਮ ਖੁੱਲ੍ਹ ਸਕਦਾ। ਅਸੀਂ ਨਹੀਂ ਕਹਿੰਦੇ ਗੋਟ ਫਾਰਮ ਕਰੋ, ਪੋਲਟਰੀ ਕਰੋ, ਬਹੁਤ ਕੰਮ ਨੇ। ਹੁਣ ਜੇ ਬੱਚਾ 25 ਲੱਖ ਜਾ ਕੇ ਲਾਏਗਾ ਤੇ ਉਹ 25 ਹੋਰ ਮੰਗਾਏਗਾ ਉੱਥੇ ਜਾ ਕੇ।
ਕਰਨੀ ਫਿਰ ਦਿਹਾੜੀ ਪੈਣੀ।
ਕਰਨੀ ਫਿਰ ਦਿਹਾੜੀ ਪੈਣੀ। ਇੱਕ ਐਵਰੇਜ ਆ ਕਿ ਉੱਥੇ 10 ਸਾਲ ਤੋਂ ਪਹਿਲਾਂ ਕੋਈ ਘਰ ਨਹੀਂ ਲੈ ਪਾਉਂਦਾ। ਜਦੋਂ 10 ਸਾਲਾਂ ਬਾਅਦ ਉਹ ਘਰ ਲੈਂਦਾ ਤੇ ਉਹ 35 ਸਾਲ ਦੀ ਨਾਲ ਕਿਸ਼ਤਾਂ ਕਰਾਉਂਦਾ। ਠੀਕ ਹੈ ਜੀ। ਤੇ ਜਦੋਂ ਉਹਦਾ ਘਰ ਜਾ ਕੇ ਮਤਲਬ ਕਿ ਫ੍ਰੀ ਜਿਹਨੂੰ ਕਹਿ ਦਿੰਦੇ ਆ ਕਿ ਲੋਨ ਰਹਿਤ ਹੁੰਦਾ, ਬੰਦਾ 50 ਦੀ 60 ਦੀ ਗੇੜ 'ਚ ਹੁੰਦਾ।
ਉਦੋਂ
ਤੇ ਕੀ ਜੀਵਨ ਗਏ, ਪੱਲੇ ਕੁਛ ਨਹੀਂ ਰਹਿੰਦਾ। ਚੰਗਾ ਜੀਵਨ ਜੀਣ ਗਏ ਸੀ, ਇੱਥੋਂ ਨਾਲੋਂ ਵੀ ਜ਼ਿਆਦਾ ਬੁਰਾ ਕਰ ਲਿਆ।
ਇਹ ਗੱਲ ਤੇ ਸਹੀ ਹੈ। ਦੂਜੀ ਗੱਲ ਸਭ ਤੋਂ ਵੱਡੀ ਗਿੱਲ ਸਾਹਿਬ, ਬਾਠ ਸਾਹਿਬ, ਕਿ ਜੋ ਅਸੀਂ ਸੁਣਿਆ, ਕਿਉਂਕਿ ਤੁਸੀਂ ਤਾਂ ਉੱਥੇ ਰਹਿ ਕੇ ਆਏ ਹੋ, ਕਹਿੰਦੇ ਨੇ ਕਿ ਉੱਥੇ ਸਿਹਤ ਜਿਹੜੀਆਂ ਸਹੂਲਤਾਂ ਨੇ ਉਹ ਵੀ ਆਪਣੇ ਇੰਡੀਆ ਵਾਂਗੂ ਇੰਨੀਆਂ ਐਡਵਾਂਸ ਨਹੀਂ। ਦੇਸ਼ ਚਾਹੇ ਐਡਵਾਂਸ ਹੈ, ਲੇਕਿਨ ਸਹੂਲਤਾਂ, ਜੇ ਸਿਹਤ ਸਹੂਲਤਾਂ ਦੀ ਗੱਲ ਕਰਾਂ, ਮੈਂ ਸਿਹਤ ਦੀ ਗੱਲ ਕਰ ਰਿਹਾ, ਖਾਸ ਕਰਕੇ ਹਸਪਤਾਲਾਂ ਦੇ ਵਿੱਚ ਇਲਾਜ ਦੀ, ਤੇ ਕਹਿੰਦੇ ਨੇ ਇੰਡੀਆ ਤੇ ਜ਼ਿਆਦਾ ਵਧੀਆ। ਕੀ ਸਹੀ ਹੈ?
ਬਿਲਕੁਲ ਸਹੀ ਹੈ ਜੀ। ਮੈਂ ਤੁਹਾਨੂੰ ਆਪਣੀ ਦਿੰਦਾ ਉਦਾਹਰਨ। ਮੈਨੂੰ ਮੇਰੀ ਅੱਖਾਂ ਨੂੰ ਥੋੜ੍ਹੀ ਪ੍ਰੋਬਲਮ ਆ ਗਈ ਸੀ, ਮੇਰਾ ਕੋਰਨੀਆ ਟਰਾਂਸਪਲਾਂਟ ਹੋਣਾ ਸੀ। ਮੈਂ 4 ਸਾਲ ਵੇਟ ਕੀਤੀ। 4 ਸਾਲ ਵੇਟ ਕਰਨ ਕਰਕੇ ਮੇਰੀ ਆਈ ਡ੍ਰੌਪ, ਉਹ ਆਪਣੀ ਆਈ ਸਾਈਟ ਜਿਹੜੀ ਚਾਹੀਦੀ ਸੀ, ਉਹ ਆਈ ਨਹੀਂ ਵਾਪਸ। ਇੱਥੇ ਆਇਆ ਮੈਂ, ਅੰਮ੍ਰਿਤਸਰ ਡਾਕਟਰ ਨੂੰ ਦਿਖਾਇਆ, ਮੈਂ ਕਿਹਾ ਕਿੰਨੇ ਚਿਰ ਦੀ ਵੇਟਿੰਗ ਆ? ਕਹਿੰਦਾ ਘੰਟੇ ਦੀ ਵੀ ਨਹੀਂ।
ਉੱਥੇ 4 ਸਾਲ ਦੀ। ਤੇ ਫਿਰ ਫਾਇਦਾ ਕੀ ਆ? ਨਾ ਉੱਥੇ ਐਜੂਕੇਸ਼ਨ, ਨਾ ਉੱਥੇ ਮੈਡੀਕਲ ਤੇ ਨਾ ਉੱਥੇ ਜੀਵਨ, ਤੇ ਕਰਨ ਕੀ ਜਾਣਾ ਜੀ?
ਜੇ ਮੈਡੀਕਲ ਫ੍ਰੀ ਹੈਗਾ ਤੇ ਲਾਈਨਾਂ 'ਚ ਲੱਗੋ।
ਲਾਈਨਾਂ 'ਚ ਲੱਗੋ।
ਐਮਰਜੈਂਸੀ ਜਾ ਕੇ 24 ਘੰਟੇ ਵੇਟ ਕਰਨੀ ਪੈਂਦੀ ਜੀ।
24 ਘੰਟੇ ਵੇਟ। ਸੋ ਇਸ ਕਰਕੇ ਸਾਡਾ ਤੇ ਇਹੀ ਅਨੁਮਾਨ ਆ ਕਿ ਗਾਂਹ ਗਾਂਹ ਉੱਥੇ ਲੋਕੀ ਤੰਗ ਹੀ ਹੋਰ ਹੋਣਗੇ।
ਤੇ ਤੁਸੀਂ ਇੱਥੇ ਆਏ, ਜਿਹੜਾ ਤੁਸੀਂ ਇੱਥੇ ਬਿਜ਼ਨਸ ਕੀਤਾ, ਉਹ ਬਿਜ਼ਨਸ ਤੁਸੀਂ ਕਿਹੜਾ ਸ਼ੁਰੂ ਕੀਤਾ ਤੇ ਕੀ ਤੁਸੀਂ ਉਸ ਬਿਜ਼ਨਸ ਤੋਂ ਹੁਣ ਸੈਟੀਸਫਾਈਡ ਹੋ?
ਹਾਂਜੀ। ਹਾਂਜੀ, ਅਸੀਂ ਬਿਜ਼ਨਸ ਕੀਤਾ ਜੀ ਪੋਲਟਰੀ ਦਾ। ਤੇ ਐਵੇਂ ਤੁਹਾਨੂੰ ਕੀ ਕਹੀਏ ਕਿ ਅਸੀਂ ਖੁਸ਼ਕਿਸਮਤ ਸੀ, ਪਹਿਲਾਂ ਤਾਂ ਇੰਡੀਆ ਆ ਗਏ, ਉੱਤੋਂ ਖੁਸ਼ਕਿਸਮਤ ਇਹ ਕਿ ਸਾਡੇ ਦੋ ਭਰਾ ਇਹ ਚੰਗਾ ਸਾਥ ਮਿਲ ਗਿਆ।
ਚੰਗਾ ਸਾਥ ਮਿਲ ਗਿਆ।
ਪਹਿਲਾਂ ਤੇ ਅਸੀਂ ਦੋਨੋਂ ਭਰਾ, ਮੈਂ ਮਾਮਾ ਜੀ ਦਾ ਬੇਟਾ ਜੀ, ਤੇ ਅਸੀਂ ਦੋਵੇਂ ਭਰਾ ਸ਼ੁਰੂ ਤੋਂ ਭਰਾਵਾਂ, ਮਤਲਬ ਇੱਕ ਢਿੱਡੋਂ ਨਹੀਂ ਜੰਮੇ, ਬਾਕੀ ਇੱਦਾਂ ਹੀ ਸਾਨੂੰ ਦੋ ਭਰਾ ਹੋਰ ਸਾਡੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਰਮਨਦੀਪ ਸਿੰਘ ਭਰੋਵਾਲ ਤੇ ਗੁਰਪ੍ਰੀਤ ਸਿੰਘ ਸਿੱਧੂ ਸਾਹਿਬ, ਉਹਨਾਂ ਦਾ ਇਹੀ ਬੇਸਡ ਕੰਮ ਸੀ। ਉਹਨਾਂ ਸਾਡੀ ਬਹੁਤ ਹੈਲਪ ਕੀਤੀ, ਉਹਨਾਂ ਨੇ ਹੀ ਸਾਨੂੰ ਦੱਸਿਆ ਕੀ ਕਰਨਾ, ਕਿੱਦਾਂ ਖੋਲ੍ਹਣਾ, ਕਿੱਦਾਂ ਬਣਾਉਣਾ।
ਮਾਰਗਦਰਸ਼ਨ ਕਰਾਇਆ।
ਮਾਰਗਦਰਸ਼ਨ ਉਹਨਾਂ ਦਾ ਹੀ ਜੀ। ਇਹ ਅਸੀਂ ਕਿਸਮਤ ਵਾਲੇ ਸਮਝਦੇ ਆਪਣੇ ਆਪ ਨੂੰ। ਸੋ ਅੱਜ ਦੀ ਤਰੀਕ 'ਚ ਅਸੀਂ ਪੋਲਟਰੀ ਦਾ ਬਿਜ਼ਨਸ ਹੈ ਜੀ, ਤੇ ਬੈਸਟ ਉਹਨਾਂ ਦੀ ਸਦਕਾ ਇਹੋ ਜਿਹੇ ਜਿੰਨਿਆਂ ਬੰਦਿਆਂ ਨੇ ਵੇਖੇ, ਪੁਰਾਣੇ ਗੁਲਾਟੀਆਂ ਨੇ, ਉਹਨਾਂ ਨੇ ਕਿਹਾ ਐਸੇ ਬ੍ਰੈਲਰ ਫਾਰਮ ਸ਼ਾਇਦ ਪੰਜਾਬ 'ਚ ਨਹੀਂ ਹੋਣ। ਵੱਡੇ ਹੋ ਸਕਦੇ ਇਹ ਤੋਂ ਬਹੁਤ ਬਹੁਤ, ਪਰ ਇੱਦਾਂ ਦੇ ਫਾਰਮ ਨਹੀਂ ਬਣਾਏ। ਇਹ ਉਹਨਾਂ ਦੀ ਸਦਕਾ ਜੀ, ਇਹ ਅਸੀਂ ਕਿਸਮਤ ਵਾਲੇ ਆ ਤੇ ਬਹੁਤ ਸੈਟੀਸਫਾਈਡ ਆ। ਵੇਖੋ ਜੀ, ਆਪਣੇ ਕੰਮ ਤੇ ਆਉਣਾ, ਫਿਰ ਇਹ ਕੋਈ ਸਟ੍ਰੈਸ ਨਹੀਂ, ਹੁਣੇ ਹੀ ਜਾਣਾ, ਹੁਣੇ ਹੀ ਆਉਣਾ, ਜਦੋਂ ਮਰਜ਼ੀ ਜਾਓ ਆਓ, ਪਰ ਇਮਾਨਦਾਰੀ ਨਾਲ ਕੰਮ ਕਰੋ, ਸਾਰਾ ਕੁਝ ਹੈਗਾ ਜੀ ਇੱਥੇ।
ਬਹੁਤ ਬਹੁਤ ਧੰਨਵਾਦ।
Thank you.